ਚਰਨ ਸਿੰਘ ਭੁੱਲਰ, ਡੀਆਈਜੀ ਸਾਹਿਬ ਬਠਿੰਡਾ ਰੇਂਜ ਬਠਿੰਡਾ ਤੇ ਮੈਡਮ ਅਮਨੀਤ ਕੌਂਡਲ ਆਈਪੀਐਸ, ਐਸਐਸਪੀ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਮਾੜੇ ਅਨਸਰਾਂ ਨੂੰ ਨੱਥ ਪਾਉਣ ਦੇ ਸਬੰਧ ਦੇ ਵਿੱਚ ਚਲਾਈ ਗਈ ਮੁਹਿੰਮ ਨੂੰ ਲੈ ਕੇ ਇੱਕ ਅਸੀਂ ਜਿਹੜਾ ਤਲਵੰਡੀ ਪੁਲਿਸ ਵੱਲੋਂ ਇੱਕ ਬਲਾਈਂਡ ਮਰਡਰ ਨੂੰ ਜਿਹੜਾ ਹੈਗਾ ਉਹ ਟਰੇਸ ਕੀਤਾ ਹੈਗਾ। ਇਹਦਾ ਇਸ ਤਰ੍ਹਾਂ ਹੈਗਾ, ਇਹ ਮਿਤੀ 19/12/21 ਨੂੰ ਜਸਵਿੰਦਰ ਸਿੰਘ ਨੇ ਇੱਕ ਜਿਹੜੇ ਹੈਗੀ ਹੈ ਇਹਦੇ ਬੇਟੇ ਦੀ ਜਿਹੜੀ ਹੈਗੀ ਹੈ ਜਗਸੀਰ ਸਿੰਘ ਦੀ ਜਿਹੜੀ ਹੈਗੀ ਹੈ ਮੌਤ ਹੋਈ ਸੀਗੀ ਰਾਤ ਸਮੇਂ ਤੇ ਬਹਿਮਨ ਜੱਸਾ ਸਿੰਘ ਵਾਲੇ ਪਿੰਡ ਉੱਥੇ ਜਿਹੜਾ ਇਹਦਾ ਮੋਟਰਸਾਈਕਲ ਜਿਹੜਾ ਹੈਗਾ ਤੇ ਇਹਦੀ ਡੈੱਡ ਬੋਡੀ ਉੱਥੋਂ ਮੌਕੇ ਤੋਂ ਮਿਲੀ ਸੀਗੀ, ਜਿਹਦੇ ਸਬੰਧ ਚ ਕਾਰਵਾਈ ਕਰਦੇ ਹੋਏ 174 ਦੀ ਕਾਰਵਾਈ ਕਰਦੇ ਹੋਏ ਪੁਲਿਸ ਡਿਪਾਰਟਮੈਂਟ ਵੱਲੋਂ ਜਿਹੜਾ ਹੈਗਾ ਇਹਦੀ ਜਿਹੜੀ ਹੈਗੀ ਹੈ ਉਦੋਂ ਮਤਲਬ ਇਹਦੀ ਕਾਰਵਾਈ ਅਮਲ ਵਿੱਚ ਲਿਆਂਦੀ ਸੀ 174 ਦੀ। ਉਸ ਤੋਂ ਬਾਅਦ ਜਿਹੜਾ ਹੈਗਾ ਇਹਨੇ ਜਸਵਿੰਦਰ ਸਿੰਘ ਨੇ ਕੁਝ ਸਮੇਂ ਬਾਅਦ ਦਰਖਾਸਤਾਂ ਦੇਣੀਆਂ ਸ਼ੁਰੂ ਕਰਤੀਆਂ ਵੀ ਜਿਹੜੀ ਉਹਦੇ ਲੜਕੇ ਦੀ ਮੌਤ ਜਿਹੜੀ ਹੈਗੀ ਹੈ ਉਹ ਸ਼ੱਕੀ ਹੈ।
ਉਦੋਂ ਹਾਦਸਾ ਮੰਨਿਆ ਗਿਆ ਸੀ ਫਿਰ ਉਦੋਂ?
ਉਦੋਂ 174 ਦੀ ਕਾਰਵਾਈ ਕੀਤੀ ਸੀਗੀ ਵੀ ਜਿਹੋ ਜਿਹਾ ਜਿਹੜਾ ਹੈਗਾ ਮੌਕਾ ਹੋਊਗਾ ਜਾਂ ਜਿਸ ਤਰ੍ਹਾਂ ਦੇ ਬਿਆਨ ਹੋਣਗੇ, ਕਿਉਂਕਿ ਉਦੋਂ ਹਾਲ ਦੀ ਘੜੀ ਉਹਨਾਂ ਨੇ ਕੋਈ ਬਿਆਨ ਨਹੀਂ ਸੀ ਲਿਖਾਏ ਇਹੋ ਜਿਹੇ। ਤੇ ਉਹਦੇ ਤੇ ਫਿਰ ਜਿਹੜਾ ਹੈਗਾ ਉਹਨੇ ਦਰਖਾਸਤਾਂ ਦੇਣੀਆਂ ਸ਼ੁਰੂ ਕਰਤੀਆਂ, ਜਿਹਦੇ ਤੇ ਸੀਨੀਅਰ ਅਫਸਰਾਂ ਵੱਲੋਂ ਪੜਤਾਲ ਕਰਨ ਤੋਂ ਬਾਅਦ ਜਿਹੜਾ ਹੈਗਾ ਇੱਕ ਮੁਕੱਦਮਾ ਨੰਬਰ 39 ਮਿਤੀ 4/3/22 ਅੰਡਰ ਸੈਕਸ਼ਨ 304 ਏ 279 ਆਈਪੀਸੀ ਜਿਹੜਾ ਹੈਗਾ ਨਾਮਾਲੂਮ ਬੰਦਿਆਂ ਦੇ ਖਿਲਾਫ ਜਿਹੜਾ ਹੈਗਾ ਉਹ ਦਰਜ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਜਿਹੜਾ ਹੈਗਾ ਫਿਰ ਇਹ ਜਿਹੜਾ ਮਰਨ ਵਾਲੇ ਦੇ ਪਿਤਾ ਦੀ ਜਿਹੜੀ ਹੈਗੀ ਹੈ ਫਿਰ ਨਹੀਂ ਤਸੱਲੀ ਹੋਈ ਹੈਗੀ, ਉਹਨੇ ਜਿਹੜੀਆਂ ਹੈਗੀਆਂ ਉਹ ਦਰਖਾਸਤਾਂ ਦੇਣੀਆਂ ਜਾਰੀ ਰੱਖੀਆਂ ਤੇ ਜਿਹੜਾ ਕਹਿੰਦਾ ਸੀਗਾ ਵੀ ਮੇਰੇ ਬੇਟੇ ਦੀ ਮੌਤ ਜਿਹੜੀ ਹੈਗੀ ਹੈ ਸ਼ੱਕੀ ਹਾਲਾਤਾਂ 'ਚ ਹੋਈ ਹੈ, ਜਿਹੜਾ ਮਾਣਯੋਗ ਐਸਐਸਪੀ ਸਾਹਿਬ ਨੂੰ ਵੀ ਜਾ ਕੇ ਮਿਲਿਆ ਤੇ ਮੈਨੂੰ ਵੀ ਵਾਰ-ਵਾਰ ਮਿਲਦਾ ਰਿਹਾ। ਤੇ ਮਾਣਯੋਗ ਐਸਐਸਪੀ ਸਾਹਿਬ ਦਾ ਇਹ ਹੁਕਮ ਸੀਗਾ ਵੀ ਸਖਤੀ ਨਾਲ ਜਿਹੜਾ ਹੈਗਾ ਇਹਦੀ ਤਫਤੀਸ਼ ਕਰਦੇ ਹੋਏ ਜਿਹੜਾ ਹੈਗਾ ਮੁੱਖ ਅਫਸਰ ਸਾਹਿਬ ਨੂੰ ਵੀ ਕਿਹਾ ਸੀਗਾ, ਮੈਡਮ ਸਰਬਜੀਤ ਕੌਰ ਨੂੰ, ਵੀ ਇਹਦੀ ਤਫਤੀਸ਼ ਕਰਕੇ ਜਿਹੜੀ ਹੈਗੀ ਹੈ ਇਹ ਮਰਡਰ ਜਿਹੜਾ ਹੈਗਾ ਇਹ ਟਰੇਸ ਕੀਤਾ ਜਾਵੇ ਜਾਂ ਇਹਦੇ ਅਸਲੀ ਹਾਲਾਤਾਂ ਤੋਂ ਜਿਹੜਾ ਹੈਗਾ ਉਹ ਪਤਾ ਲਗਾਇਆ ਜਾਵੇ। ਤੇ ਜਿਹਦੇ ਸਬੰਧ ਚ ਕਾਰਵਾਈ ਕਰਦੇ ਹੋਏ ਇੰਸਪੈਕਟਰ ਸਰਬਜੀਤ ਕੌਰ ਅਤੇ ਇਹਨਾਂ ਦੀ ਸਾਰੀ ਟੀਮ ਨੇ ਤੇ ਤਲਵੰਡੀ ਪੁਲਿਸ ਨੇ ਜਿਹੜਾ ਹੈਗਾ ਇਹ ਇੱਕ ਬਲਾਈਂਡ ਮਰਡਰ ਜਿਹੜਾ ਹੈਗਾ ਇਹ ਟਰੇਸ ਕੀਤਾ। ਤੇ ਹੁਣ ਇਹ ਇਹਦਾ ਜਿਹੜਾ ਮੇਨ ਦੋਸ਼ੀ ਹੈਗਾ ਜਿਹਨੇ ਇਹ ਮਰਡਰ ਕੀਤਾ ਸੀਗਾ, ਉਹ ਲਖਵੀਰ ਸਿੰਘ ਉਰਫ ਲੱਖੀ ਸਿੰਘ ਉਰਫ ਲਖਵਿੰਦਰ ਸਿੰਘ ਸਨ of Jagjit Singh Jagga, Behman ਜੱਸੇ ਦਾ ਇਹ ਰਹਿਣ ਵਾਲਾ ਹੈਗਾ। ਤੇ ਇਹਨੇ ਜਿਹੜਾ ਹੈਗਾ ਇਹਨੂੰ ਅਰੈਸਟ ਕਰ ਲਿਆ ਹੈਗਾ ਤੇ ਇਹਦੇ ਸਬੰਧ ਦੇ ਵਿੱਚ ਜਿਹੜੀ ਹੈਗੀ ਹੈ ਇਹਦੀ ਗ੍ਰਿਫਤਾਰੀ ਜਿਹੜੀ ਹੈਗੀ ਹੈ ਕਰ ਲਈ ਗਈ ਹੈਗੀ ਹੈ। ਤੇ ਇਹਨੇ ਜਿਹੜਾ ਹੈਗਾ ਆਪਣੇ ਮੁੱਢਲੇ ਬਿਆਨਾਂ ਦੇ ਮੁੱਢਲੀ ਪੁੱਛਗਿੱਛ ਤੇ ਮੰਨਿਆ ਹੈਗਾ ਵੀ ਇਹਨੇ ਜਿਹੜਾ ਹੈਗਾ ਇਹ ਮਰਡਰ ਜਿਹੜਾ ਹੈਗਾ ਕੁਝ ਹੋਰ ਵਿਅਕਤੀਆਂ ਦੇ ਨਾਲ ਮਿਲ ਕੇ ਜਿਹੜਾ ਹੈਗਾ ਤੇ ਕੁਝ ਵਿਅਕਤੀਆਂ ਦੇ ਕਹਿਣ ਤੇ ਕੀਤਾ ਤੇ ਉਹਨਾਂ ਦੀ ਬਾਰੇ ਜਿਹੜਾ ਹੈਗਾ ਹਾਲੇ ਪਤਾ ਕੀਤਾ ਜਾ ਰਿਹਾ। ਇਹਦਾ ਰਿਮਾਂਡ ਲੈ ਕੇ ਜਿਹੜਾ ਹੈਗਾ ਅੱਗੇ ਤੋਂ ਉਹਨਾਂ ਬੰਦਿਆਂ ਬਾਰੇ ਵੀ ਪਤਾ ਕਰਕੇ ਤੇ ਉਹਨਾਂ ਬੰਦਿਆਂ ਨੂੰ ਵੀ ਸਲਾਖਾਂ ਦੇ ਮਗਰ ਜਿਹੜਾ ਹੈਗਾ ਧੱਕਿਆ ਜਾਵੇਗਾ।
ਕੀ ਕਾਰਨ ਸਰ, ਮਰਡਰ ਦਾ ਕਾਰਨ ਕੀ ਹੋਇਆ?
ਇਹਦੇ 'ਚ ਮੁੱਢਲੀ ਤਫਤੀਸ਼ ਦੇਖੋ ਇਹ ਹਾਲੇ ਇਹਨੇ ਇਹੀ ਦੱਸਿਆ ਹੈਗਾ ਵੀ ਕੁਝ ਬੰਦਿਆਂ ਨੇ ਮਤਲਬ ਜਿਹੜਾ ਹੈਗਾ ਇਹ ਮਰਡਰ ਜਿਹੜਾ ਹੈਗਾ ਅਸੀਂ ਰਲ ਕੇ ਕੀਤਾ ਤੇ ਕਹਿ ਕੇ ਕਰਾਇਆ। ਤੇ ਇਹਨੇ ਹਾਲੇ ਉਹ ਵਜ੍ਹਾ ਜਿਹੜੀ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਹਾਲੇ, ਤਫਤੀਸ਼ ਨੂੰ ਧਿਆਨ 'ਚ ਰੱਖਦੇ ਹੋਏ, ਕਿਉਂਕਿ ਇਹਦੇ ਨਾਲ ਜਿਹੜਾ ਹੈ ਦੋਸ਼ੀਆਂ ਨੂੰ ਫਾਇਦਾ ਮਿਲ ਸਕਦਾ ਤੇ ਉਹ ਤੁਹਾਨੂੰ ਬਾਅਦ 'ਚ ਅਸੀਂ ਦੱਸਾਂਗੇ ਆਪਣਾ।
ਜਿਹੜਾ ਕਤਲ ਕਰਿਆ ਸੀ, ਉਹਦੇ ਸਕਾ ਭਤੀਜਾ ਸੀ?
ਜਿਹੜਾ ਕਤਲ ਕੀਤਾ ਸੀਗਾ, ਨਹੀਂ, ਉਹ ਇਹਦਾ ਕੁਝ ਨਹੀਂ ਲੱਗਦਾ ਹੈਗਾ, ਇਹਦੇ ਤਾਂ ਪਿੰਡ ਦੇ ਰਹਿਣ ਵਾਲਾ ਸੀਗਾ ਜਿਹੜਾ ਮੇਨ ਦੋਸ਼ੀ ਅਸੀਂ ਫੜਿਆ ਹੈਗਾ ਹਾਲੇ।
ਅੱਛਾ।
ਤੇ ਉਹ ਅੱਗੇ ਹਾਲੇ ਤਫਤੀਸ਼ ਹੈਗੀ ਹੈ, ਉਹ ਤਫਤੀਸ਼ ਦੇ ਵਿੱਚ ਦੇਖਾਂਗੇ ਕੀ ਅੱਗੇ ਆਉਂਦਾ ਹੈਗਾ।